ਸਤਿ ਸ੍ਰੀ ਅਕਾਲ ਦੋਸਤੋ, ਮੈਂ ਚਰਨਜੀਤ ਸਿੰਘ। ਪਿਛਲੇ 2-3 ਦਿਨਾਂ ਤੋਂ ਲਗਾਤਾਰ ਬਹੁਤ ਸਾਰੇ ਜ਼ਿਮੀਂਦਾਰਾਂ ਦੇ ਆਪਾਂ ਨੂੰ ਇਹ ਫੋਨ, ਕਮੈਂਟ ਜਾਂ ਮੈਸੇਜ ਵੇਖਣ ਨੂੰ ਮਿਲੀ ਜਾਂਦੇ ਨੇ। ਕਣਕ ਦੇ ਵਿੱਚ ਚੇਪਾ ਬਹੁਤ ਜ਼ਿਆਦਾ ਵਧੀ ਜਾਂਦਾ ਹੈ, ਇਹ ਉਹਨਾਂ ਦਾ ਕਹਿਣਾ ਹੈ। ਲਗਾਤਾਰ ਸਪਰੇਆਂ ਚੱਲੀ ਜਾਂਦੀਆਂ ਨੇ। ਜਦੋਂ ਦਾ ਮੌਸਮ ਪੰਜਾਬ ਦੇ ਵਿੱਚ ਸਾਫ਼ ਹੋਇਆ ਹੈ ਤਾਂ ਚੇਪੇ ਵਾਲੀਆਂ ਸਪਰੇਆਂ, ਜਿਨ੍ਹਾਂ ਨੂੰ ਤੇਲਾ ਕਹਿ ਦਿੰਦੇ ਨੇ ਜ਼ਿਮੀਂਦਾਰ, ਤੇਲੇ ਦੀ ਸਪਰੇਅ ਹਰ ਇੱਕ ਜ਼ਿਮੀਂਦਾਰ ਕਰੀ ਜਾਂਦਾ ਹੈ ਜਾਂ ਫਿਰ ਕਰ ਦਿੱਤੀ ਹੈ ਜਾਂ ਫਿਰ ਕਰਨ ਦੀ ਤਾਂਘ ਰੱਖਦਾ ਹੈ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਡਿਸਕਸ ਕਰੂੰਗਾ ਕਿ ਇਹ ਚੇਪਾ ਜਿਹੜਾ ਇਹਦੇ ਵਾਸਤੇ ਆਪਾਂ ਨੂੰ ਕਿਹੜੀ ਸਪਰੇਅ ਕਰਨੀ ਚਾਹੀਦੀ ਹੈ, ਕਦੋਂ ਕਰਨੀ ਚਾਹੀਦੀ ਹੈ ਤੇ ਕਦੋਂ ਨਹੀਂ ਕਰਨੀ ਚਾਹੀਦੀ, ਨੁਕਸਾਨ ਕੀ ਨੇ, ਫਾਇਦੇ ਕੀ ਨੇ, ਕਿੰਨੀ ਡੋਜ਼ ਪਾਉਣੀ ਹੈ, ਕਿਹੜੀਆਂ ਦਵਾਈਆਂ ਕਰਨੀਆਂ ਨੇ। ਇਹ ਸਾਰਾ ਕੁਝ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ। ਵੀਡੀਓ ਨੂੰ ਬਿਲਕੁਲ ਧਿਆਨ ਦੇ ਨਾਲ ਵੇਖ ਲਿਓ ਜੇ ਤੁਹਾਡਾ ਬਹੁਤ ਜ਼ਿਆਦਾ ਫਾਇਦਾ ਵੀ ਹੋਵੇਗਾ ਤੇ ਹੋ ਸਕਦਾ ਹੈ ਜਿਹੜੀ ਜਾਣਕਾਰੀ ਇਹ ਤੁਹਾਨੂੰ ਕਿਤੇੋਂ ਪੈਸੇ ਦੇ ਕੇ ਸੁਣਨੀ ਪਵੇ, ਪੜ੍ਹਨੀ ਪਵੇ, ਵੇਖਣੀ ਪਵੇ, ਲੈਣੀ ਪਵੇ, ਇਹੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਦੇ ਰਾਹੀਂ ਬਿਲਕੁਲ ਫ੍ਰੀ ਦੇ ਵਿੱਚ ਮਿਲ ਜਾਵੇ। ਸੋ ਦੋਸਤੋ, ਅੱਜ ਕੱਲ੍ਹ ਹੁੰਦਾ ਕੀ ਇਹ ਸੋਸ਼ਲ ਮੀਡੀਆ ਤੇ ਜਿਹੜੇ ਬਹੁਤ ਸਾਰੇ ਫਾਰਮਰਾਂ ਦੇ ਜਿਹੜੇ ਗਰੁੱਪ ਬਣੇ ਨੇ WhatsApp ਦੇ ਉੱਤੇ ਜਾਂ Facebook ਦੇ ਉੱਤੇ ਵੀ ਬਹੁਤ ਸਾਰੇ ਜ਼ਿਮੀਂਦਾਰ ਆਪੋ ਆਪਣੇ ਜਿਹੜੇ ਇਲਾਕਿਆਂ ਦੇ ਵੱਖ-ਵੱਖ ਗਰੁੱਪਾਂ ਦੇ ਵਿੱਚ ਜੁੜੇ ਨੇ। ਕੋਈ ਜ਼ਿਮੀਂਦਾਰ, ਮੈਂ ਆਮ ਜਿਹੜੀ ਚੀਜ਼ ਵੇਖਣਾ ਹੁੰਦਾ ਹੈ, ਕੋਈ ਫੋਟੋ ਪਾਉਂਦਾ ਹੈ, ਮੰਨ ਕੇ ਚੱਲੋ ਪਠਾਨਕੋਟ ਦਾ ਜ਼ਿਮੀਂਦਾਰ ਪਾਉਂਦਾ ਹੈ, ਅੰਮ੍ਰਿਤਸਰ ਦਾ ਪਾਉਂਦਾ ਹੈ, ਗੁਰਦਾਸਪੁਰ ਦਾ ਪਾਉਂਦਾ ਹੈ ਕਿ ਮੇਰੀ ਕਣਕ ਦੇ ਵਿੱਚ ਇਹ ਪ੍ਰੋਬਲਮ ਆਈ ਏ। ਤਾਂ ਜਿਹੜੇ ਬਠਿੰਡੇ ਵੱਲ ਨੇ, ਜਿਹੜੇ ਮਾਨਸੇ ਵੱਲ ਨੇ, ਜਿਹੜੇ ਬਰਨਾਲੇ ਵੱਲ ਨੇ, ਜਿਹੜੇ ਸੰਗਰੂਰ ਵੱਲ ਨੇ, ਬਿਲਕੁਲ ਦੂਜੇ ਪਾਸੇ ਚਲੇ ਜਾਂਦੇ ਨੇ। ਉਹ ਜ਼ਿਮੀਂਦਾਰ ਵੀ ਉਸ ਪ੍ਰੋਬਲਮ ਤੋਂ ਡਰਨ ਲੱਗ ਪੈਂਦੇ ਨੇ ਕਿ ਸਾਡੀ ਕਣਕ ਦੇ ਵਿੱਚ ਵੀ ਉਹ ਚੀਜ਼ ਨਾ ਕਿਤੇ ਆ ਜਾਵੇ। ਹਾਲਾਂਕਿ ਉਹ ਸੈਂਕੜੇ ਕਿਲੋਮੀਟਰ ਦੂਰ ਹੁੰਦਾ ਹੈ ਤੇ ਉੱਥੋਂ ਤੱਕ ਉਸ ਬਿਮਾਰੀ ਨੂੰ ਜਾਂਦਿਆਂ ਜਾਂਦਿਆਂ ਹੀ ਮੈਨੂੰ ਲੱਗਦਾ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਰਾਹ ਦੇ ਵਿੱਚ ਹੀ ਖਤਮ ਹੋ ਜਾਂਦੀਆਂ ਨੇ, ਇੱਥੋਂ ਤੱਕ ਪਹੁੰਚਿਆ ਹੀ ਨਹੀਂ ਜਾਂਦਾ। ਜੇਕਰ ਕੋਈ ਬਿਮਾਰੀ ਫਾਜ਼ਿਲਕੇ ਦੇ ਵਿੱਚ, ਮੁਕਤਸਰ ਦੇ ਵਿੱਚ ਆਉਂਦੀ ਹੈ ਤਾਂ ਜ਼ਰੂਰੀ ਨਹੀਂ ਹੁੰਦਾ ਕਿ ਉਹ ਹੁਸ਼ਿਆਰਪੁਰ ਦੇ ਵਿੱਚ ਵੀ ਆਊਗੀ, ਨਵੇਂ ਸ਼ਹਿਰ ਦੇ ਵਿੱਚ ਵੀ ਆਊਗੀ, ਉਹ ਕਪੂਰਥਲੇ, ਜਲੰਧਰ ਦੇ ਵਿੱਚ ਵੀ ਆਊਗੀ। ਉਹ ਜਿਹੜੇ ਇਲਾਕੇ ਬਿਲਕੁਲ ਦੂਸਰੇ ਪਾਸੇ ਹੁੰਦੇ ਨੇ, ਪਰ ਬਹੁਤ ਸਾਰੇ ਦੁਕਾਨਦਾਰ ਜਿਹੜੇ ਉਹ ਇਹੀ ਗੱਲ ਕਹੀ ਜਾਂਦੇ ਹੁੰਦੇ ਆ ਆਮ ਜ਼ਿਮੀਂਦਾਰਾਂ ਨੂੰ ਕਿ ਬਿਮਾਰੀ ਆ ਗਈ, ਬਿਮਾਰੀ ਆ ਗਈ, ਦਵਾ ਦਵ ਕਰ ਦਿਓ, ਉੱਧਰ ਤਾਂ ਬੜਾ ਜ਼ਿਆਦਾ ਨੁਕਸਾਨ ਹੋ ਗਿਆ, ਤੁਸੀਂ ਪਹਿਲਾਂ ਹੀ ਕਰ ਦਿਓ, ਤੁਹਾਡੇ ਕਿਤੇ ਆ ਨਾ ਜਾਵੇ। ਗੱਲ ਜਿਹੜੀ ਮੁੱਕਦੀ ਹੈ, ਜਿਹੜਾ ਕਣਕ ਦੇ ਵਿੱਚ ਚੇਪੇ ਦਾ ਰੌਲਾ ਇਹਨਾਂ ਦਿਨਾਂ ਦੇ ਵਿੱਚ ਚੱਲੀ ਜਾਂਦਾ ਹੈ ਦੋਸਤੋ, ਬਿਲਕੁਲ ਮਾਮੂਲੀ ਚੀਜ਼ ਹੈ। ਕਦੇ ਵੀ ਇਸ ਚੇਪੇ ਦੀ ਅਸੀਂ ਕਣਕ ਦੇ ਉੱਤੇ ਸਪਰੇਅ ਨਹੀਂ ਕਰਦੇ ਤਾਂ ਵੀ ਅਸੀਂ ਕਣਕ ਦਾ 28 28, 29 29 ਕੁਆਂਟਲ ਝਾੜ ਕੱਢ ਕੇ ਰਿਕਾਰਡ ਬਣਾਉਂਦੇ ਹਾਂ। ਹਾਲਾਂਕਿ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਜੇਕਰ ਤੁਹਾਡੀ ਖੇਤ ਦੀ ਬਾਊਂਡਰੀ ਦੇ ਉੱਤੇ ਬਹੁਤ ਜ਼ਿਆਦਾ ਰੁੱਖ ਲੱਗੇ ਨੇ, ਕੋਈ ਸੜਕ ਲੱਗਦੀ ਹੈ ਤੁਹਾਡੇ ਨਾਲ, ਉੱਥੇ ਰੁੱਖ ਲੱਗੇ ਨੇ, ਤੇ ਫਿਰ ਤੁਸੀਂ ਸਪਰੇਅ ਹੀ ਨਾ ਕਰੋ। ਤੁਹਾਨੂੰ ਸਪਰੇਅ ਕਰਨੀ ਚਾਹੀਦੀ ਹੈ। ਜੇਕਰ ਰੁੱਖ ਤੁਹਾਡੀ ਬਾਊਂਡਰੀ ਦੇ ਉੱਤੇ ਨੇ, ਸੜਕ ਦੇ ਨਾਲ ਤੁਹਾਡੀ ਜ਼ਮੀਨ ਹੈ, ਰੁੱਖ ਨੇ, ਤਾਂ ਉਹਦੇ ਹੇਠਾਂ ਜਿਹੜੀ ਤੁਹਾਡੀ ਜ਼ਮੀਨ ਹੈ ਇੱਕ ਇੱਕ ਦੋ ਦੋ ਕਨਾਲਾਂ, ਜਿਹਦੀ ਤੱਕ ਕਿ ਤੁਹਾਡਾ ਬੰਨੇ ਤੋਂ ਹੀ ਫੁਹਾਰਾ ਜਾ ਸਕਦਾ ਹੈ ਪੰਪ ਦੇ ਨਾਲ, ਉਸ ਇਲਾਕੇ ਦੇ ਵਿੱਚ ਤੁਹਾਡੀ ਛਾਂ ਵਾਲੀ ਥਾਂ ਦੇ ਉੱਤੇ ਚੇਪੇ ਦਾ ਹਮਲਾ ਤੁਹਾਨੂੰ ਇਹਨਾਂ ਦਿਨਾਂ ਦੇ ਵਿੱਚ ਜ਼ਰੂਰ ਵੇਖਣ ਨੂੰ ਮਿਲੇਗਾ। ਆਉਣ ਵਾਲੇ 5-4 ਦਿਨਾਂ ਦੇ ਵਿੱਚ ਹੋਰ ਥੋੜ੍ਹਾ ਜਿਹਾ ਵੱਧ ਵੀ ਸਕਦਾ ਹੈ ਜਿਹੜਾ ਹਮਲਾ ਹੈ, ਪਰ ਇਹਦੀ ਸਪਰੇਅ ਤੁਹਾਨੂੰ ਪੂਰੇ ਕਿੱਲੇ ਦੇ ਵਿੱਚ ਕਰਨ ਦੀ ਲੋੜ ਬਿਲਕੁਲ ਵੀ ਨਹੀਂ ਗੀ। ਇਹ ਬੰਨੇ ਤੋਂ ਵੱਟਾਂ ਵਾਲੀ ਸਾਈਡ ਤੋਂ ਹੀ ਜਿਹੜਾ ਕਣਕ ਦੇ ਵਿੱਚ ਦਾਖਲ ਹੁੰਦਾ ਹੈ, ਵਿੱਚ ਕਦੇ ਵੀ ਹੁੰਦਾ ਨਹੀਂਗਾ। ਬੰਨੇ ਬੰਨੇ ਸਪਰੇਅ ਕਰਦੇ ਹੋ ਵੱਟਾਂ ਦੇ ਨਾਲ ਨਾਲ। ਜੇਕਰ ਤੁਹਾਨੂੰ ਦਿਖਾਈ ਦਿੰਦਾ ਹੈ ਚੇਪਾ, ਤਾਂ ਜਿਹੜੀ 25 ਲੀਟਰ ਵਾਲਾ ਆਪਣਾ ਪੰਪ ਹੁੰਦਾ ਹੈ ਉਹਨੂੰ ਭਰ ਕੇ ਬੰਨੇ ਬੰਨੇ ਇੱਕ ਇੱਕ ਟੈਂਕੀ ਲਾ ਦਿਓ, ਤੁਹਾਡਾ ਮਸਲਾ ਹੱਲ ਹੋ ਜਾਊਗਾ, ਜਿੰਨਾ ਮਰਜ਼ੀ ਚੇਪਾ ਤੁਹਾਡੀ ਕਣਕ ਦੇ ਵਿੱਚ ਹੋਵੇ। ਇੱਕ ਜਿਹੜੀ ਹੋਰ ਬਹੁਤ ਜ਼ਿਆਦਾ ਗਲਤ ਚੀਜ਼ ਜਿਹੜੀ ਚੱਲੀ ਜਾਂਦੀ ਏ, ਉਹਦੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਬਹੁਤ ਮਾੜੇ ਪ੍ਰਭਾਵ ਵੇਖਣ ਨੂੰ ਮਿਲਣਗੇ। ਉਹ ਚੀਜ਼ ਕੀ ਏ? ਥਾਇਆਮਿਥੋਕਸਮ ਜਿਹੜੀ 25% ਵਾਲੀ ਆਮ ਉਸ ਚੀਜ਼, ਉਸ ਦਵਾਈ ਦੀ ਹੀ, ਉਸੇ ਟੈਕਨੀਕਲ ਦੀ ਆਪਾਂ ਵਰਤੋਂ ਕਰਦੇ ਹਾਂ ਚੇਪੇ ਨੂੰ ਕਣਕ ਦੇ ਵਿੱਚੋਂ ਖਤਮ ਕਰਨ ਦੇ ਵਾਸਤੇ। ਉਹਦੀ ਡੋਜ਼ ਹੈ ਕਿੱਲੇ ਦੇ ਵਿੱਚ 25 ਗ੍ਰਾਮ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ, ਜਾਂ ਵੱਧ ਤੋਂ ਵੱਧ ਤੁਸੀਂ 30 ਗ੍ਰਾਮ ਕਿੱਲੇ ਦੀ ਪਾ ਸਕਦੇ ਜੇ। ਪਰ ਹੁੰਦਾ ਕੀ ਹੈ, ਅਸਲ ਦੇ ਵਿੱਚ ਦੁਕਾਨਦਾਰ ਬਹੁਤ ਸਾਰੇ ਜਿਹੜੇ ਨੇ ਜਾਂ ਜ਼ਿਮੀਂਦਾਰ ਵੀ ਖੁਦ ਕਹਿ ਦਿੰਦੇ ਨੇ ਕਿ ਬਿਲਕੁਲ ਸਸਤੀ ਸਪਰੇਅ ਹੈਗੀ ਆ, 100, 150, 200 ਦੀ ਆ ਜਾਣੀ ਹੈ, ਤੇ 100 ਗ੍ਰਾਮ, 150-150 ਗ੍ਰਾਮ ਵੀ ਇੱਕ ਕਿੱਲੇ ਦੇ ਵਿੱਚ ਥਾਇਆਮਥੋਕਸਮ ਜਿਹੜੀ ਇਹ ਦਵਾਈ ਉਹ ਪਾਈ ਜਾਂਦੇ ਨੇ। ਸਭ ਤੋਂ ਪਹਿਲਾਂ ਤੇ ਇੰਨੀ ਜ਼ਿਆਦੀ ਡੋਜ਼ ਪਾਉਣ ਦਾ ਨੁਕਸਾਨ ਇਹ ਹੈ ਕਿ ਇਹ ਥਾਇਆਮਥੋਕਸਮ ਜਿਹੜੀ ਬੜੀ ਜ਼ਿਆਦੀ ਗਰਮ ਦਵਾਈ ਹੁੰਦੀ ਹੈ, ਬੜੀ ਖੁਸ਼ਕ ਦਵਾਈ ਹੁੰਦੀ ਹੈ। ਜੇਕਰ ਦੁੱਧ ਦੇ ਪਈ ਕਣਕ ਦੇ ਉੱਤੇ ਤੁਸੀਂ ਕਰੋਗੇ ਤਾਂ ਇਹ ਤੁਹਾਡਾ ਦੁੱਧ ਆ ਜਿਹੜਾ ਉਹਨੂੰ ਸੁਕਾ ਸਕਦੀ ਹੈ, ਦੁੱਧ ਦਾ ਸਾੜ ਦਊਗੀ, ਤੁਹਾਡੇ ਦਾਣੇ ਜਿਹੜੇ ਆ ਸੁੰਗੜ ਜਾਣਗੇ। ਦੂਸਰੀ ਜਿਹੜੀ ਸਭ ਤੋਂ ਵੱਡਾ ਇਹਦੇ ਆਪਾਂ ਨੂੰ ਨੁਕਸਾਨ ਵੇਖਣ ਨੂੰ ਮਿਲਣਗੇ, ਉਹ ਇਹ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਡੋਜ਼ ਜਿਹੜੀ ਹੈ ਤੁਹਾਨੂੰ ਹੋਰ ਬਹੁਤ ਜ਼ਿਆਦੀ ਵਧਾ ਕੇ ਸਪਰੇਅ ਕਰਨੀ ਪਿਆ ਕਰੇਗੀ, ਕਿਉਂਕਿ ਪਹਿਲਾਂ ਹੀ ਤੁਸੀਂ 4-4 ਗੁਣਾ ਵੱਧ ਇਹਦੀ ਡੋਜ਼ ਜਿਹੜੀ ਪਾਈ ਜਾਂਦੇ ਜੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮੂਲੀ ਜਿਹੀ ਜਿਹੜੀ ਚੀਜ਼ ਹੈ, ਅੱਜ ਇਹਨੂੰ ਆਪਾਂ 25 ਗ੍ਰਾਮ ਦੇ ਨਾਲ ਜੇਕਰ ਮਾਰ ਦਿੰਨੇ ਆ ਤੇ ਇਹੀ ਜਿਹੜਾ ਤੁਹਾਡਾ ਚੇਪਾ ਏ, ਇਹ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਆਪਾਂ ਜ਼ਿਆਦਾ ਡੋਜ਼ ਪਾ ਪਾ ਕੇ ਸਪਰੇਅ ਕਰਦੇ ਰਹੇ ਤਾਂ ਇਹ ਤੁਹਾਡਾ ਹੋ ਸਕਦਾ ਹੈ ਕਿ 200, 300-300 ਗ੍ਰਾਮ ਵੀ ਤੁਸੀਂ ਇਹ ਜਿਹੜੀਆਂ ਸੇਵੀਆਂ ਪਾਓ ਤਾਂ ਵੀ ਤੁਹਾਡੀ ਕਣਕ ਦੇ ਵਿੱਚੋਂ ਚੇਪਾ ਖਤਮ ਨਾ ਹੋਵੇ, ਜਿੰਨੀ ਜ਼ਿਆਦੀ ਡੋਜ਼ ਆਪਾਂ ਵਰਤੀ ਜਾਂਦੇ ਹਾਂ। ਜਿਵੇਂ ਝੋਨੇ ਦਾ ਹੌਪਰ ਜਿਹੜਾ ਤਾਕਤਵਰ ਹੋ ਚੁੱਕਾ ਹੈ ਅੱਜ ਦੇ ਸਮੇਂ ਦੇ ਵਿੱਚ, ਬਿਲਕੁਲ ਉਸੇ ਤਰ੍ਹਾਂ ਹੀ ਕਿਤੇ ਆਪਣੀ ਕਣਕ ਦਾ ਜਿਹੜਾ ਚੇਪਾ ਹੈ ਇਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਵਾਸਤੇ ਖਤਰਾ ਨਾ ਬਣ ਜਾਵੇ। ਜੇਕਰ ਆਪਾਂ ਜ਼ਿਆਦੀ ਡੋਜ਼ ਪਾਉਣੋਂ ਨਾ ਹਟੇ ਤਾਂ ਆਉਣ ਵਾਲੇ ਸਾਲਾਂ ਦੇ ਵਿੱਚ ਜ਼ਰੂਰ ਇਹ ਜਿਹੜਾ ਚੇਪਾ ਹੈ ਆਪਾਂ ਨੂੰ ਬਹੁਤ ਵੱਡੇ ਪੱਧਰ ਤੇ ਜਿਹੜਾ ਵੱਧਦਾ ਨਜ਼ਰ ਆਵੇਗਾ। ਪਹਿਲੀ ਗੱਲ ਇਹ ਹੈ, ਸਪਰੇਅ ਕਣਕ ਦੇ ਵਿੱਚ ਓਨਾ ਚਿਰ ਬਿਲਕੁਲ ਵੀ ਨਹੀਂ ਕਰਨੀ ਜਿੰਨਾ ਚਿਰ ਤੁਹਾਨੂੰ ਕਣਕ ਦੇ ਹਰ ਇੱਕ ਸਿੱਟੇ ਦੇ ਉੱਤੇ 4 ਤੋਂ 5 ਦਾਣੇ ਚੇਪੇ ਦੇ ਦਿਖਾਈ ਨਾ ਦੇਣ। ਵੈਸੇ ਤਾਂ ਸਾਡੀ ਜਿਹੜੀ ਕਣਕ ਹੈ ਉਹਦੇ ਵਿੱਚ ਚੇਪਾ ਬਹੁਤ ਵੀ ਵੱਧ ਵੀ ਜਾਂਦਾ ਹੈ, ਘੱਟ ਵੀ ਜਾਂਦਾ ਹੈ। ਜਿੰਨਾ ਜ਼ਿਆਦਾ ਚੇਪਾ ਵਧੂਗਾ ਉਨੇ ਲੇਡੀ ਬੱਗ ਵੱਧ ਜਾਣਗੇ, ਆਪਣੇ ਆਪ ਖਤਮ ਕਰ ਦਿੰਦੇ ਨੇ ਉਹਨੂੰ। ਪਰ ਫਿਰ ਵੀ ਆਪਾਂ ਝਾੜ ਜਿਹੜਾ ਵਧੀਆ ਕੱਢ ਲੈਂਦੇ ਹਾਂ ਕਣਕ ਦਾ, ਸਪਰੇਅ ਨਹੀਂ ਕਰਦੇ ਛੇਤੀ ਕੀਤਿਆਂ। ਜੇ ਜ਼ਿਆਦੀ ਐਮਰਜੈਂਸੀ ਪੈਂਦੀ ਹੈ ਫਿਰ ਆਪਾਂ ਜਾ ਕੇ ਕਿਸੇ ਵੀ ਕੀਟ ਨੂੰ ਜਾਂ ਰੋਕਣ ਦੀ ਕੋਸ਼ਿਸ਼ ਕਰਦੇ ਹਾਂ। ਵੈਸੇ ਅਸੀਂ ਸਪਰੇਅ ਜਿਹੜੀ ਉਹ ਕਰਨ ਦੀ ਜ਼ਿਆਦਾਤਰ ਪਹਿਲ ਨਹੀਂ ਰੱਖਦੇ ਹੁੰਦੇ, ਪਰ ਤੁਹਾਨੂੰ ਜੇਕਰ ਜ਼ਿਆਦਾ ਡਰ ਲੱਗਦਾ ਵੀ ਇਹ ਤਾਂ ਡੋਜ਼ ਥਾਇਆਮਥੋਕਸਮ ਦੀ 25 ਤੋਂ 30 ਗ੍ਰਾਮ ਹੀ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਤੁਸੀਂ ਪਾਉਣੀ ਹੈ। ਕਰਨੀ ਸਪਰੇਅ ਤਾਂ ਹੀ ਹੈ ਜੇਕਰ ਹਰ ਇੱਕ ਸਿੱਟੇ ਦੇ ਉੱਤੇ 4-5 ਦਾਣੇ ਦਿਖਾਈ ਦਿੰਦੇ ਆ। ਜੇਕਰ ਦਾਣੇ ਦਿਖਾਈ ਨਹੀਂ ਦਿੰਦੇ ਚੇਪੇ ਦੇ, ਤੁਸੀਂ ਸਪਰੇਅ ਕਰ ਦਿੰਦੇ ਜੇ ਤਾਂ ਦੋਧਾ ਸੁੱਕਣਾ ਹੈ, ਉਹਦੇ ਨਾਲ ਤੁਹਾਡਾ ਨੁਕਸਾਨ ਜ਼ਿਆਦਾ ਹੋ ਜਾਣਾ ਹੈ। ਚੇਪੇ ਨੇ ਪਤਾ ਨਹੀਂ ਕਰਨਾ ਹੈ ਕਿ ਨਹੀਂ ਕਰਨਾ, ਪਰ ਇਹ ਦਵਾਈ ਬਹੁਤ ਜ਼ਿਆਦਾ ਖੁਸ਼ਕ ਦਵਾਈ ਹੈ। ਇਹਦੇ ਨਾਲ ਤੁਹਾਡਾ ਦੋਧਾ ਜਿਹੜਾ ਕਣਕ ਦਾ ਉਹ ਸੁੰਗੜ ਜਾਣਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਦਾਣੇ ਜਿਹੜੇ ਨੇ ਵੱਢਣ ਤੋਂ ਬਾਅਦ ਦੇ ਵਿੱਚ ਉਹ ਕਮਜ਼ੋਰ, ਸੁੰਗੜੇ ਜਾਂ ਮਾੜੇ ਦਾਣੇ, ਮਾਜੂ ਦਾਣੇ ਜਿਹੜੇ ਉਹ ਕਣਕ ਦੇ ਤੁਹਾਡੀ ਦੇ ਵੇਖਣ ਨੂੰ ਮਿਲਣਗੇ। ਉਹਦਾ ਕਾਰਨ ਇਹੋ ਹੀ ਹੋਣਾ ਹੈ ਕਿ ਆਪਾਂ ਥਾਇਆਮਥੋਕਸਮ ਜਿਹੜੀ ਹੈ 100-100 ਗ੍ਰਾਮ, 125-125 ਗ੍ਰਾਮ ਦੀ ਸਪਰੇਅ ਆਪਾਂ ਕਣਕ ਦੇ ਉੱਤੇ ਕਰਨੀ ਹੈ ਦੋਧਾ ਪੈਣ ਤੋਂ ਬਾਅਦ ਦੇ ਵਿੱਚ, ਤਾਂ ਉਹਦੇ ਰਿਜ਼ਲਟ ਫਿਰ ਆਪਾਂ ਨੂੰ ਬਹੁਤ ਮਾੜੇ ਜਿਹੜੇ ਵੱਢਣ ਤੋਂ ਬਾਅਦ ਦੇ ਵਿੱਚ ਉਹ ਦਿਖਾਈ ਦੇਣਗੇ। ਸੋ ਇਹ ਵੀਡੀਓ ਜਿਹੜੀ ਇਹ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਭੈਣਾਂ ਭਰਾਵਾਂ ਦੇ ਨਾਲ, ਆਪਣੇ ਯਾਰਾਂ ਦੋਸਤਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ ਵੀ ਜ਼ਰੂਰ ਸ਼ੇਅਰ ਕਰ ਦਿਆ ਕਰੋ ਅੱਗੇ ਤੋਂ ਅੱਗੇ। ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।